ਹੋ ਸਬਰਾਂ ਮੁੱਕੀਆਂ ਅੜੀਏ ਨੀ, ਪਿਆਰ ਦੇ ਪੱਤਰੇ ਪੜੀਏ ਨੀ।
ਪੱਚੀਆਂ ਸਾਲਾਂ ਬਾਅਦ ਮਿਲੇ ਪਤੀ ਪਤਨੀ, ਇਹ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ। ਵੀਡੀਓ 'ਚ ਤੁਸੀਂ ਦੇਖ ਸਕਦੇ ਹੋ ਕਿ ਪਤੀ ਪਤਨੀ ਪੱਚੀਆਂ ਸਾਲਾਂ ਬਾਅਦ ਇੱਕ ਦੂਜੇ ਨੂੰ ਮਿਲਦੇ ਹਨ ਤੇ ਦੇਖੋ ਕਿਵੇਂ ਜਦੋਂ ਪਤਨੀ ਆਪਣੇ ਪਤੀ ਨੂੰ ਦੇਖਦੀ ਹੈ ਤੇ ਭੱਜ ਕੇ ਜੱਫੀ ਪਾ ਲੈਂਦੀ ਹੈ ਤੇ ਬਹੁਤ ਹੀ ਭਾਵੁਕ ਵੀਡੀਓ, ਜਿਸ ਦੀ ਤੁਸੀਂ ਅੱਗੇ ਵੀਡੀਓ ਕਲਿੱਪ ਦੇਖ ਸਕਦੇ ਹੋ।
ਪਿਆਰ ਦੀ ਗੱਲ ਐ, ਜਿਹੜੀ ਸਾਡੇ ਪਿਆਰ ਦੀ ਗੱਲ ਐ। ਕਰਤਾ ਦਿਲ ਤੇਰੇ ਨਾਮੇ ਸੱਜਣਾ ਇਤਬਾਰ ਦੀ ਗੱਲ ਐ। ਤੇਰੇ ਤੇ ਹੱਕ ਸਮਝਦੇ ਨਾ ਕਿ ਹੰਕਾਰ ਦੀ ਗੱਲ ਐ। ਜਿਸਮਾਂ ਤੋਂ ਪਾਰ ਦੀ ਗੱਲ ਐ, ਜਿਹੜੀ ਸਾਡੇ ਪਿਆਰ ਦੀ ਗੱਲ ਐ।
ਵੀਹ ਸਾਲ ਦਾ ਸਮਾਂ।